ਕੋਲ ਗੋਲਡ ਬਰਾਮਦ ਹੋਇਆ ਸੀਗਾ ਇਹਨਾਂ ਕੋਲੇ। ਉਹ ਗੋਲਡ ਇਹਨਾਂ ਨੇ ਅਨਅਫੀਸ਼ੀਅਲੀ ਆਪਦੇ ਕੋਲੇ ਰੱਖ ਲਿਆ, ਫਾਈਲ ਦੇ ਵਿੱਚ ਨਹੀਂ ਸੀ ਪਾਇਆ। ਉਹਨੂੰ ਮੌਕੇ ਤੇ ਅਸੀਂ ਇੱਕ ਲੱਖ ਪੰਜ ਹਜ਼ਾਰ ਦੀ ਰਾਸ਼ੀ ਨਾਲ ਰੈੱਡ ਹੈਂਡਡ ਰਾਉਂਡ ਅਪ ਕੀਤਾ ਹੈਗਾ। ਗੋਲਡ ਵਾਪਸ ਕਰਨ ਦੇ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ, ਪਹਿਲਾਂ ਦੋ ਲੱਖ ਦੀ ਕੀਤੀ ਸੀ, ਬਾਅਦ ਦੇ ਵਿੱਚ ਡੇਢ ਲੱਖ ਦੀ ਕੀਤੀ, ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਲੱਖ ਤੇ ਪੰਜ ਹਜ਼ਾਰ ਦੇ ਵਿੱਚ ਸੈਟਲ ਕਰ ਲਿਆ ਸੀ matter. Anti narcotic task force ਦੇ ਵਿੱਚ ASI ਤਾਇਨਾਤ ਸੀ। ਇਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ, ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ। ਇਹਨਾਂ ਨੇ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਗੁਰਪਿਆਰ ਸਿੰਘ ਸਨ of Ajaib Singh ਦੇ ਖਿਲਾਫ ਦਰਜ ਕੀਤਾ ਸੀਗਾ। ਉਹਦੇ ਵਿੱਚ ਕੁਝ ਪੈਸੇ ਉਹਦਾ ਦੇਣਾ ਨਹੀਂ ਸੀ ਚਾਹੁੰਦਾ, ਉਹਨੇ ਸਾਡੇ ਕੋਲ ਅਪਰੋਚ ਕੀਤਾ ਅਜੈਬ ਸਿੰਘ ਮਦਈ ਨੇ। ਇਹ ਸਾਡੇ ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਵਿੱਚ ASI ਤਾਇਨਾਤ ਸੀ। ਇਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ, ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ। ਇਹਨਾਂ ਨੇ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਗੁਰਪਿਆਰ ਸਿੰਘ ਸਨ of Ajaib Singh ਦੇ ਖਿਲਾਫ ਦਰਜ ਕੀਤਾ ਸੀਗਾ। ਉਹਦੇ ਵਿੱਚ ਕੁਝ ਪੈਸੇ ਤੇ ਜਿਹੜੇ ਆਪਣੇ ਇਹਦਾ ਕੋਲ ਗੋਲਡ ਬਰਾਮਦ ਹੋਇਆ ਸੀਗਾ ਇਹਨਾਂ ਕੋਲੇ, ਉਹ ਗੋਲਡ ਇਹਨਾਂ ਨੇ ਅਨਅਫੀਸ਼ੀਅਲੀ ਆਪਦੇ ਕੋਲੇ ਰੱਖ ਲਿਆ, ਫਾਈਲ ਦੇ ਵਿੱਚ ਨਹੀਂ ਸੀ ਪਾਇਆ। ਗੋਲਡ ਵਾਪਸ ਕਰਨ ਦੇ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ, ਪਹਿਲਾਂ ਦੋ ਲੱਖ ਦੀ ਕੀਤੀ ਸੀ, ਬਾਅਦ ਦੇ ਵਿੱਚ ਡੇਢ ਲੱਖ ਦੀ ਕੀਤੀ, ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਲੱਖ ਤੇ ਪੰਜ ਹਜ਼ਾਰ ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ। ਤੇ ਉਹ ਬੰਦਾ ਦੇਣਾ ਨਹੀਂ ਸੀ ਚਾਹੁੰਦਾ, ਉਹਨੇ ਸਾਡੇ ਕੋਲ ਅਪਰੋਚ ਕੀਤਾ ਅਜੈਬ ਸਿੰਘ ਮਦਈ ਨੇ। ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟਰੈਪ ਲਾਇਆ ਤੇ ਟਰੈਪ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਰਾਮ ਸਿੰਘ ਸੀਗਾ, ਉਹਨੂੰ ਮੌਕੇ ਤੇ ਅਸੀਂ ਇੱਕ ਲੱਖ ਪੰਜ ਹਜ਼ਾਰ ਦੀ ਰਾਸ਼ੀ ਨਾਲ ਰੈੱਡ ਹੈਂਡਡ ਰਾਉਂਡ ਅਪ ਕੀਤਾ ਹੈਗਾ। ਤੇ ਤੁਰੰਤ ਹੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਮੇਜਰ ਸਿੰਘ ਆ ਉਹ ਵੀ ਆ, ਉਸੇ ਉਸੇ ਟਾਈਮ ਅਸੀਂ ਕਾਰਵਾਈ ਕਰਦੇ ਹੋਏ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾ। ਇਹ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵਿੱਚ ਇੱਥੇ ਬਠਿੰਡਾ ਤੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ, ਇੱਥੇ ਪੋਸਟਡ ਹੈ ਜੀ। ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ, ਇਹਨਾਂ ਦੇ ਨਾਲ ਡਰਾਈਵਰ ਹੈਗਾ, ਕਈ ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਦਾ ਕੀ ਲਿੰਕ ਹੈਗਾ। ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ASI ਮੇਜਰ ਸਿੰਘ ਆਈਓ ਹੈਗਾ। ਉਸ ਕੇਸ ਦੇ ਵਿੱਚ ਉਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ, ਉਹਦੇ ਸੰਬੰਧ ਜਿਹੜਾ ਗੋਲਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਕਿੰਨਾ ਗੋਲਡ ਸੀਗਾ, ਕਿੰਨੇ ਗੋਲਡ ਦਾ ਵਿੱਚ ਇਹਨੂੰ ਵਾਪਸ ਕਰਨ ਦਾ ਕੀ ਲੈ ਰਹੇ ਸੀ। ਕੋਲ ਗੋਲਡ ਬਰਾਮਦ ਹੋਇਆ ਸੀਗਾ ਇਹਨਾਂ ਕੋਲੇ, ਉਹ ਗੋਲਡ ਇਹਨਾਂ ਨੇ ਅਨਅਫੀਸ਼ੀਅਲੀ ਆਪਦੇ ਕੋਲੇ ਰੱਖ ਲਿਆ, ਫਾਈਲ ਦੇ ਵਿੱਚ ਨਹੀਂ ਸੀ ਪਾਇਆ।
ਉਹਨੂੰ ਮੌਕੇ ਤੇ ਅਸੀਂ ਇੱਕ ਲੱਖ ਪੰਜ ਹਜ਼ਾਰ ਦੀ ਰਾਸ਼ੀ ਨਾਲ ਰੈੱਡ ਹੈਂਡਡ ਰਾਉਂਡ ਅਪ ਕੀਤਾ ਹੈਗਾ। ਗੋਲਡ ਵਾਪਸ ਕਰਨ ਦੇ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ, ਪਹਿਲਾਂ ਦੋ ਲੱਖ ਦੀ ਕੀਤੀ ਸੀ, ਬਾਅਦ ਦੇ ਵਿੱਚ ਡੇਢ ਲੱਖ ਦੀ ਕੀਤੀ, ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਲੱਖ ਤੇ ਪੰਜ ਹਜ਼ਾਰ ਦੇ ਵਿੱਚ ਸੈਟਲ ਕਰ ਲਿਆ ਸੀ matter. Anti narcotic task force ਦੇ ਵਿੱਚ ASI ਤਾਇਨਾਤ ਸੀ। ਇਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ, ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ। ਇਹਨਾਂ ਨੇ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਗੁਰਪਿਆਰ ਸਿੰਘ ਸਨ of Ajaib Singh ਦੇ ਖਿਲਾਫ ਦਰਜ ਕੀਤਾ ਸੀਗਾ। ਉਹਦੇ ਵਿੱਚ ਕੁਝ ਪੈਸੇ ਉਹਦਾ ਦੇਣਾ ਨਹੀਂ ਸੀ ਚਾਹੁੰਦਾ, ਉਹਨੇ ਸਾਡੇ ਕੋਲ ਅਪਰੋਚ ਕੀਤਾ ਅਜੈਬ ਸਿੰਘ ਮਦਈ ਨੇ। ਇਹ ਸਾਡੇ ਐਂਟੀ ਨਾਰਕੋਟਿਕ ਟਾਸਕ ਫੋਰਸ ਦੇ ਵਿੱਚ ASI ਤਾਇਨਾਤ ਸੀ। ਇਹਦੇ ਇੱਕ ਪ੍ਰਾਈਵੇਟ ਵਿਅਕਤੀ ਨਾਲ ਰੱਖਿਆ ਹੋਇਆ ਸੀ ਰਾਮ ਸਿੰਘ, ਡਰਾਈਵਰ ਦੇ ਤੌਰ ਤੇ ਕੰਮ ਕਰਦਾ ਸੀਗਾ। ਇਹਨਾਂ ਨੇ ਇੱਕ ਐਨਡੀਪੀਐਸ ਐਕਟ ਦਾ ਮੁਕੱਦਮਾ ਗੁਰਪਿਆਰ ਸਿੰਘ ਸਨ of Ajaib Singh ਦੇ ਖਿਲਾਫ ਦਰਜ ਕੀਤਾ ਸੀਗਾ। ਉਹਦੇ ਵਿੱਚ ਕੁਝ ਪੈਸੇ ਤੇ ਉਹ ਜਿਹੜੇ ਆਪਣੇ ਇਹਦਾ ਕੋਈ ਗੋਲਡ ਬਰਾਮਦ ਹੋਇਆ ਸੀਗਾ ਇਹਨਾਂ ਕੋਲੇ, ਉਹ ਗੋਲਡ ਇਹਨਾਂ ਨੇ ਅਨਅਫੀਸ਼ੀਅਲੀ ਆਪਦੇ ਕੋਲੇ ਰੱਖ ਲਿਆ, ਫਾਈਲ ਦੇ ਵਿੱਚ ਨਹੀਂ ਸੀ ਪਾਇਆ। ਗੋਲਡ ਵਾਪਸ ਕਰਨ ਦੇ ਦੇ ਵਿੱਚ ਉਸ ਤੋਂ ਇਹਨਾਂ ਨੇ ਡਿਮਾਂਡ ਕੀਤੀ ਸੀਗੀ, ਪਹਿਲਾਂ ਦੋ ਲੱਖ ਦੀ ਕੀਤੀ ਸੀ, ਬਾਅਦ ਦੇ ਵਿੱਚ ਡੇਢ ਲੱਖ ਦੀ ਕੀਤੀ, ਜੋ ਉਸ ਤੋਂ ਬਾਅਦ ਫਿਰ ਇਹਨਾਂ ਨੇ ਇੱਕ ਲੱਖ ਤੇ ਪੰਜ ਹਜ਼ਾਰ ਦੇ ਵਿੱਚ ਸੈਟਲ ਕਰ ਲਿਆ ਸੀ ਮੈਟਰ। ਤੇ ਉਹ ਬੰਦਾ ਦੇਣਾ ਨਹੀਂ ਸੀ ਚਾਹੁੰਦਾ, ਉਹਨੇ ਸਾਡੇ ਕੋਲ ਅਪਰੋਚ ਕੀਤਾ ਅਜੈਬ ਸਿੰਘ ਮਦਈ ਨੇ। ਤਾਂ ਅਸੀਂ ਜਿਹੜਾ ਉੱਥੇ ਮੌਕੇ ਦੇ ਉੱਤੇ ਕਾਰਵਾਈ ਕਰਦੇ ਹੋਏ ਇਹਦੇ ਤੇ ਟਰੈਪ ਲਾਇਆ ਤੇ ਟਰੈਪ ਦੇ ਵਿੱਚ ਜਿਹੜਾ ਪ੍ਰਾਈਵੇਟ ਵਿਅਕਤੀ ਰਾਮ ਸਿੰਘ ਸੀਗਾ, ਉਹਨੂੰ ਮੌਕੇ ਤੇ ਅਸੀਂ ਇੱਕ ਲੱਖ ਪੰਜ ਹਜ਼ਾਰ ਦੀ ਰਾਸ਼ੀ ਨਾਲ ਰੈੱਡ ਹੈਂਡਡ ਰਾਉਂਡ ਅਪ ਕੀਤਾ ਹੈਗਾ। ਤੇ ਤੁਰੰਤ ਹੀ ਸਾਨੂੰ ਪਤਾ ਲੱਗਿਆ ਵੀ ਜਿਹੜਾ ਮੇਜਰ ਸਿੰਘ ਆ ਉਹ ਵੀ ਆ, ਉਸੇ ਉਸੇ ਟਾਈਮ ਅਸੀਂ ਕਾਰਵਾਈ ਕਰਦੇ ਹੋਏ ਜਿਹੜਾ ਮੇਜਰ ਸਿੰਘ ਨੂੰ ਉਹਦੇ ਘਰੋਂ ਰਾਉਂਡ ਅਪ ਕੀਤਾ। ਇਹ ਐਂਟੀ ਨਾਰਕੋਟਿਕਸ ਟਾਸਕ ਫੋਰਸ ਦੇ ਵਿੱਚ ਇੱਥੇ ਬਠਿੰਡਾ ਤੇ ਮਾਨਸਾ ਦੇ ਵਿੱਚ ਇਹਨੂੰ ਕਾਰਵਾਈ ਕਰਨ ਦੇ ਅਧਿਕਾਰ ਨੇਗੇ, ਇੱਥੇ ਪੋਸਟਡ ਹੈ ਜੀ। ਪ੍ਰਾਈਵੇਟ ਵਿਅਕਤੀ ਜਿਹੜਾ ਹੈਗਾ, ਇਹਨਾਂ ਦੇ ਨਾਲ ਡਰਾਈਵਰ ਹੈਗਾ, ਕਈ ਗਵਾਹ- ਕੇਸਾਂ ਦੇ ਵਿੱਚ ਗਵਾਹ ਵੀ ਹੈ ਤੇ ਬਾਕੀ ਡੀਪਲੀ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਇਹਦਾ ਕੀ ਲਿੰਕ ਹੈਗਾ। ਅਹ ਗੁਰਪਿਆਰ ਸਿੰਘ ਵਾਲੇ ਕੇਸ ਦੇ ਵਿੱਚ ASI ਮੇਜਰ ਸਿੰਘ ਆਈਓ ਹੈਗਾ। ਉਸ ਕੇਸ ਦੇ ਵਿੱਚ ਉਹਨਾਂ ਨੇ ਜਿਹੜਾ ਪੈਸਾ ਰੱਖਿਆ ਸੀਗਾ, ਉਹਦੇ ਸੰਬੰਧ ਆਪਣੇ ਜਿਹੜਾ ਗੋਲਡ ਰੱਖਿਆ ਹੈਗਾ ਜਾਂ ਕੋਈ ਹੋਰ ਚੀਜ਼, ਉਹ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਵੀ ਕਿੰਨਾ ਗੋਲਡ ਸੀਗਾ, ਕਿੰਨੇ ਗੋਲਡ ਦਾ ਵਿੱਚ ਇਹਨੂੰ ਵਾਪਸ ਕਰਨ ਦਾ ਕੀ ਲੈ ਰਹੇ ਸੀ।